ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਮੁਤਾਬਕ ਡਾਢੀ ਪਿੰਡ ਦੇ ਨੇੜੇ ਨੈਸ਼ਨਲ ਹਾਈਵੇ ਤੇ ਜਿਹੜੀ ਆ ਓਵਰ ਸਪੀਡ ਨਾਕਾਬੰਦੀ ਲਾਈ ਗਈ ਹੈ। ਜਿਹੜੇ 80 ਤੋਂ ਉੱਪਰ ਸਪੀਡ ਗੱਡੀਆਂ ਜਾ ਰਹੀਆਂ, ਕਾਰਾਂ ਭਾਵੇਂ ਟਰੱਕ ਹੈਗੇ, ਕੋਈ ਵੀ ਵਹੀਕਲ ਹੈਗਾ, ਉਹਨਾਂ ਨੂੰ ਨਾਲ ਦੀ ਨਾਲ ਅਵੇਅਰ ਵੀ ਕੀਤਾ ਜਾ ਰਿਹਾ ਹੈ ਕਿ 80 ਤੋਂ ਉੱਤੋਂ ਜਿਹੜੇ ਜਾ ਰਹੇ ਆ, ਉਹਨਾਂ ਦੇ ਓਵਰ ਸਪੀਡ ਦੇ ਚਲਾਨ ਵੀ ਕੀਤੇ ਜਾ ਰਹੇ ਆ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਅਵੇਅਰ ਕੀਤਾ ਜਾ ਰਿਹਾ। ਜ਼ਿਆਦਾਤਰ ਐਕਸੀਡੈਂਟ 'ਚ ਜਿਹੜੇ ਆ ਓਵਰ ਸਪੀਡ ਨਾਲ ਜਿਹੜੇ ਹਾਦਸੇ ਹੁੰਦੇ ਆ ਤੇ ਹੁਣ ਅੱਗੇ ਜਿਹੜਾ ਮੌਸਮ ਵੀ ਚੇਂਜ ਹੋ ਰਿਹਾ, ਉਹਦੇ ਬਾਰੇ ਵੀ ਦੱਸ ਰਹੇ ਆ ਵੀ ਰਿਫਲੈਕਟਰ ਵਗੈਰਾ ਵੀ ਲਾਏ ਜਾਣ। ਤੇ ਓਵਰ ਸਪੀਡ ਦੇ ਹੁਣ ਤੱਕ ਜਿਹੜੇ ਆ 25-30 ਵਹੀਕਲਾਂ ਦੇ ਓਵਰ ਸਪੀਡ ਦੇ, ਕਾਰਾਂ ਦੇ ਤੇ ਟਰੱਕਾਂ ਵਗੈਰਾ ਦੇ ਚਲਾਨ ਵੀ ਕੀਤੇ ਗਏ ਆ। ਤੇ ਇਹ ਜਿਹੜੀ ਮੁਹਿੰਮ ਆ, ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ, ਮਾਨਯੋਗ ਐਸਐਸਪੀ ਦੇ ਹੁਕਮ ਮੁਤਾਬਕ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੂਗੀ, ਤਾਂ ਕਿ ਜਿਹੜਾ ਲੋਕਾਂ ਦੀਆਂ ਇੰਨੀਆਂ ਕੀਮਤੀ ਜਾਨਾਂ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਾ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵੀ ਜਿਹੜੀ ਕੀਤੀ ਜਾ ਸਕੇ। ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਹੋਰ ਵੀ ਇਹਨੂੰ ਮੁਹਿੰਮ ਨੂੰ ਤੇਜ਼ ਕੀਤਾ ਜਾਊਗਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਵੀ ਕੀਤਾ ਜਾਊਗਾ। ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਮੁਤਾਬਕ ਡਾਢੀ ਪਿੰਡ ਦੇ ਨੇੜੇ ਨੈਸ਼ਨਲ ਹਾਈਵੇ ਤੇ ਜਿਹੜੀ ਆ ਓਵਰ ਸਪੀਡ ਨਾਕਾਬੰਦੀ ਲਾਈ ਗਈ ਹੈ। ਜਿਹੜੇ 80 ਤੋਂ ਉੱਪਰ ਸਪੀਡ ਗੱਡੀਆਂ ਜਾ ਰਹੀਆਂ, ਕਾਰਾਂ ਭਾਵੇਂ ਟਰੱਕ ਹੈਗੇ, ਕੋਈ ਵੀ ਵਹੀਕਲ ਹੈਗਾ, ਉਹਨਾਂ ਨੂੰ ਨਾਲ ਦੀ ਨਾਲ ਅਵੇਅਰ ਵੀ ਕੀਤਾ ਜਾ ਰਿਹਾ ਹੈ ਕਿ 80 ਤੋਂ ਉੱਤੋਂ ਜਿਹੜੇ ਜਾ ਰਹੇ ਆ, ਉਹਨਾਂ ਦੇ ਓਵਰ ਸਪੀਡ ਦੇ ਚਲਾਨ ਵੀ ਕੀਤੇ ਜਾ ਰਹੇ ਆ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਅਵੇਅਰ ਕੀਤਾ ਜਾ ਰਿਹਾ। ਜ਼ਿਆਦਾਤਰ ਐਕਸੀਡੈਂਟ 'ਚ ਜਿਹੜੇ ਆ ਓਵਰ ਸਪੀਡ ਨਾਲ ਜਿਹੜੇ ਹਾਦਸੇ ਹੁੰਦੇ ਆ ਤੇ ਹੁਣ ਅੱਗੇ ਜਿਹੜਾ ਮੌਸਮ ਵੀ ਚੇਂਜ ਹੋ ਰਿਹਾ, ਉਹਦੇ ਬਾਰੇ ਵੀ ਦੱਸ ਰਹੇ ਆ ਵੀ ਰਿਫਲੈਕਟਰ ਵਗੈਰਾ ਵੀ ਲਾਏ ਜਾਣ। ਤੇ ਓਵਰ ਸਪੀਡ ਦੇ ਹੁਣ ਤੱਕ ਜਿਹੜੇ ਆ 25-30 ਵਹੀਕਲਾਂ ਦੇ ਓਵਰ ਸਪੀਡ ਦੇ, ਕਾਰਾਂ ਦੇ ਤੇ ਟਰੱਕਾਂ ਵਗੈਰਾ ਦੇ ਚਲਾਨ ਵੀ ਕੀਤੇ ਗਏ ਆ। ਤੇ ਇਹ ਜਿਹੜੀ ਮੁਹਿੰਮ ਆ, ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ, ਮਾਨਯੋਗ ਐਸਐਸਪੀ ਦੇ ਹੁਕਮ ਮੁਤਾਬਕ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੂਗੀ, ਤਾਂ ਕਿ ਜਿਹੜਾ ਲੋਕਾਂ ਦੀਆਂ ਇੰਨੀਆਂ ਕੀਮਤੀ ਜਾਨਾਂ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਾ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵੀ ਜਿਹੜੀ ਕੀਤੀ ਜਾ ਸਕੇ। ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਹੋਰ ਵੀ ਇਹਨੂੰ ਮੁਹਿੰਮ ਨੂੰ ਤੇਜ਼ ਕੀਤਾ ਜਾਊਗਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਵੀ ਕੀਤਾ ਜਾਊਗਾ। ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਮੁਤਾਬਕ ਡਾਢੀ ਪਿੰਡ ਦੇ ਨੇੜੇ ਨੈਸ਼ਨਲ ਹਾਈਵੇ ਤੇ ਜਿਹੜੀ ਆ ਓਵਰ ਸਪੀਡ ਨਾਕਾਬੰਦੀ ਲਾਈ ਗਈ ਹੈ। ਜਿਹੜੇ 80 ਤੋਂ ਉੱਪਰ ਸਪੀਡ ਗੱਡੀਆਂ ਜਾ ਰਹੀਆਂ, ਕਾਰਾਂ ਭਾਵੇਂ ਟਰੱਕ ਹੈਗੇ, ਕੋਈ ਵੀ ਵਹੀਕਲ ਹੈਗਾ, ਉਹਨਾਂ ਨੂੰ ਨਾਲ ਦੀ ਨਾਲ ਅਵੇਅਰ ਵੀ ਕੀਤਾ ਜਾ ਰਿਹਾ ਹੈ ਕਿ 80 ਤੋਂ ਉੱਤੋਂ ਜਿਹੜੇ ਜਾ ਰਹੇ ਆ, ਉਹਨਾਂ ਦੇ ਓਵਰ ਸਪੀਡ ਦੇ ਚਲਾਨ ਵੀ ਕੀਤੇ ਜਾ ਰਹੇ ਆ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਅਵੇਅਰ ਕੀਤਾ ਜਾ ਰਿਹਾ। ਜ਼ਿਆਦਾਤਰ ਐਕਸੀਡੈਂਟ 'ਚ ਜਿਹੜੇ ਆ ਓਵਰ ਸਪੀਡ ਨਾਲ ਜਿਹੜੇ ਹਾਦਸੇ ਹੁੰਦੇ ਆ ਤੇ ਹੁਣ ਅੱਗੇ ਜਿਹੜਾ ਮੌਸਮ ਵੀ ਚੇਂਜ ਹੋ ਰਿਹਾ, ਉਹਦੇ ਬਾਰੇ ਵੀ ਦੱਸ ਰਹੇ ਆ ਵੀ ਰਿਫਲੈਕਟਰ ਵਗੈਰਾ ਵੀ ਲਾਏ ਜਾਣ। ਤੇ ਓਵਰ ਸਪੀਡ ਦੇ ਹੁਣ ਤੱਕ ਜਿਹੜੇ ਆ 25-30 ਵਹੀਕਲਾਂ ਦੇ ਓਵਰ ਸਪੀਡ ਦੇ, ਕਾਰਾਂ ਦੇ ਤੇ ਟਰੱਕਾਂ ਵਗੈਰਾ ਦੇ ਚਲਾਨ ਵੀ ਕੀਤੇ ਗਏ ਆ। ਤੇ ਇਹ ਜਿਹੜੀ ਮੁਹਿੰਮ ਆ, ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ, ਮਾਨਯੋਗ ਐਸਐਸਪੀ ਦੇ ਹੁਕਮ ਮੁਤਾਬਕ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੂਗੀ, ਤਾਂ ਕਿ ਜਿਹੜਾ ਲੋਕਾਂ ਦੀਆਂ ਇੰਨੀਆਂ ਕੀਮਤੀ ਜਾਨਾਂ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਾ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵੀ ਜਿਹੜੀ ਕੀਤੀ ਜਾ ਸਕੇ। ਤੇ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਹੋਰ ਵੀ ਇਹਨੂੰ ਮੁਹਿੰਮ ਨੂੰ ਤੇਜ਼ ਕੀਤਾ ਜਾਊਗਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਵੀ ਕੀਤਾ ਜਾਊਗਾ।